ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਲੀਜ਼ ਇਹ ਵੀਡੀਓ ਸਕਿਪ ਨਾ ਕਰਿਓ। ਆਪਾਂ ਇੱਕ ਮੈਸੇਜ ਦੇਣ ਜਾ ਰਹੇ ਹਾਂ ਇਸ ਵੀਡੀਓ ਥਰੂ ਕਿ ਦੇਖੋ ਜੀ, ਆਪਾਂ ਦੇਖ ਰਹੇ ਹਾਂ ਟੈਂਪਰੇਚਰ ਕਿੰਨਾ ਜ਼ਿਆਦਾ ਵੱਧ ਗਿਆ ਜੀ, 40 ਡਿਗਰੀ ਪਲੱਸ ਹੋ ਗਿਆ, ਕਿਸੇ ਦਿਨ 42 ਡਿਗਰੀ ਜਾ ਰਿਹਾ, ਕਿਸੇ ਦਿਨ 43 ਡਿਗਰੀ, 44 ਡਿਗਰੀ ਜਾ ਰਿਹਾ ਜੀ। ਸੋ ਜੋ ਕਿ ਬਹੁਤ ਹੀ ਜ਼ਿਆਦਾ ਆਪਣੇ ਵਾਸਤੇ ਹਾਨੀਕਾਰਕ ਹੈ। ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਕਿ ਇਹਦਾ ਜਿਹੜਾ ਖਮਿਆਜਾ ਆਪਾਂ ਆਪਣੀ ਗਲਤੀ ਦਾ ਆਪ ਭੁਗਤ ਰਹੇ ਹਾਂ। ਕਿਉਂ? ਕਿਉਂਕਿ ਆਪਾਂ ਸਾਰਿਆਂ ਨੇ ਜਿਹੜੇ ਆ ਰੁੱਖ ਕੱਟਣੇ ਸ਼ੁਰੂ ਕਰ ਦਿੱਤੇ ਆ। ਬਹੁਤ ਸਾਰੇ ਆਏ ਸੀਜ਼ਨ ਹਰ ਰੋਜ਼ ਰੁੱਖ ਕੱਟੇ ਜਾ ਰਹੇ ਆ, ਜਿਹਦੇ ਕਰਕੇ ਜਿਹੜੀ ਆ ਗਰਮੀ ਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ। ਬਰਸਾਤ ਨਾ ਹੋਣ ਦਾ ਕਾਰਨ ਵੀ ਇਹੀ ਬਣਦੇ ਕਿਤੇ ਨਾ ਕਿਤੇ ਜਿਹੜੀ ਆ ਰੁੱਖਾਂ ਦੀ ਕਟਾਈ ਆ। ਸੋ ਪਲੀਜ਼ ਆਪਣੀ ਰਿਕੁਐਸਟ ਆ ਸਾਰੇ ਵੀਰ ਭਰਾਵਾਂ ਨੂੰ, ਆਪੋ ਆਪਣੇ ਜਨਮ ਦਿਨ ਤੇ, ਐਨੀਵਰਸਰੀ ਤੇ, ਆਪਣੇ ਬੱਚਿਆਂ ਦੇ ਜਨਮ ਦਿਨ ਤੇ ਇੱਕ ਇੱਕ ਰੁੱਖ ਲਾਉਣ ਦਾ ਆਪਾਂ ਸਾਰੇ ਜਿਹੜਾ ਇੱਕ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਰੁੱਖ ਜਿਹੜੇ ਲਾਏ ਜਾਣ, ਤਾਂ ਜੋ ਟੈਂਪਰੇਚਰ ਆ ਜਿਹੜਾ ਉਹਨੂੰ ਨਾਰਮਲ ਕੀਤਾ ਜਾ ਸਕੇ, ਅੱਜ ਤੋਂ ਜਿਹੜਾ ਕਈ ਸਾਲ ਪਹਿਲਾਂ ਹੁੰਦਾ ਸੀ। ਕਿਉਂਕਿ ਕੁਝ ਗਲਤੀਆਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਕਰਦਾ ਇੱਕ ਜਣਾ ਪਰ ਭੁਗਤਣੀਆਂ ਸਾਰਿਆਂ ਨੂੰ ਪੈਂਦੀਆਂ। ਹੁਣ ਇੱਕ ਬੰਦਾ ਰੁੱਖ ਨਹੀਂ ਕੱਟਦਾ ਤੇ ਇੱਕ ਬੰਦਾ ਕੱਟਦਾ ਹੈ। ਜਿਹੜਾ ਬੰਦਾ ਕੱਟਦਾ ਹੈ, ਉਹਦੀ ਗਲਤੀ ਨਾਲ ਸਾਰਿਆਂ ਨੂੰ ਮਤਲਬ ਕਿ ਘੱਟ ਆਕਸੀਜਨ ਦਾ ਜਾਂ ਵੱਧ ਤਾਪਮਾਨ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਪਲੀਜ਼ ਸਾਰੇ ਜਾਣੇ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਰੁੱਖ ਲਗਾਉਣ ਦੀ ਕੋਸ਼ਿਸ਼ ਕਰੀਏ। ਜ਼ਰੂਰੀ ਨਹੀਂ ਕਿ ਆਪਾਂ ਕਿਸੇ ਐਨੀਵਰਸਰੀ ਜਾਂ ਇਵੈਂਟ ਤੇ ਰੁੱਖ ਲਗਾਉਣਾ, ਵੈਸੇ ਵੀ ਤੁਹਾਡੀ ਇੱਛਾ ਹੈ ਤਾਂ ਰੁੱਖ ਲਗਾ ਸਕਦੇ ਹੋ ਆਪਦੇ ਖੇਤਾਂ 'ਚ, ਆਪਦੇ ਮਤਲਬ ਤੁਸੀਂ ਗਾਰਡਨ ਆ ਜਿਹੜਾ ਉੱਥੇ ਵੀ ਲਗਾ ਸਕਦੇ ਹੋ। ਆਪਣੇ ਘਰਾਂ ਵਿੱਚ ਲੱਗੇ ਫੁੱਲ ਬੂਟੇ ਉਹ ਵੀ ਮਾਇਨੇ ਰੱਖਦੇ ਨੇ, ਗ੍ਰੀਨਰੀ ਬਹੁਤ ਸੋਹਣੀ ਲੱਗਦੀ ਹੈ। ਪਰ ਜੇ ਆਪਾਂ ਆਖੀਏ ਜੀ ਆਕਸੀਜਨ ਦਾ ਮੁੱਖ ਸਰੋਤ ਆ ਜਿਹੜਾ ਉਹ ਪਲਾਂਟਸ ਨੇ। ਜੇ ਆਪਣੇ ਘਰੇ ਪਲਾਂਟਸ ਹੋਣਗੇ, ਮਤਲਬ ਟਰੀ ਹੋਣਗੇ, ਵੱਡੇ ਬੂਟੇ ਜਿਹੜੇ ਕਹਿ ਲਓ ਜਾਂ ਕਹਿ ਲਓ ਵੱਡੇ ਦਰਖਤ ਜਿਹੜੇ ਹੋਣਗੇ, ਤਾਂ ਆਪਾਂ ਨੂੰ ਵਧੀਆ ਆਕਸੀਜਨ ਮਿਲ ਸਕੂਗੀ ਤੇ ਵਾਤਾਵਰਨ ਜਿਹੜਾ ਉਹ ਠੀਕ ਰਹੂਗਾ। ਨੰਬਰ ਦੂਜਾ ਮੈਸੇਜ ਇਹ ਹੈ ਜੀ, ਗਰਮੀ ਜ਼ਿਆਦਾ ਹੋਣ ਦੇ ਕਾਰਨ ਜਿਵੇਂ ਕਿ ਪੱਛੋਂ ਦੀ ਹਵਾ ਚੱਲਦੀ ਹੈ ਤਾਂ ਪਾਣੀ ਜਿਹੜਾ ਖੇਤਾਂ ਦੇ ਵਿੱਚੋਂ, ਖਾਲਾਂ ਦੇ ਵਿੱਚੋਂ ਛੇਤੀ ਸੁੱਕ ਜਾਂਦਾ ਜੀ। ਸੋ ਉਹਨੂੰ ਮੁੱਖ ਰੱਖਦੇ ਹੋਏ ਤੁਸੀਂ ਸਾਰੇ ਆ ਵੇਖੋ, ਮੈਂ ਤੁਹਾਨੂੰ ਦਿਖਾਉਣਾ ਵਾਂ, ਤੁਸੀਂ ਵੀ ਸਾਰੇ ਇੰਜ ਕਰਿਆ ਕਰੋ ਜੀ। ਪਾਣੀ ਦੇ ਜਿਵੇਂ ਆ ਮੈਂ ਇੱਕ ਭਰ ਕੇ ਰੱਖਿਆ ਹੋਇਆ ਜੀ, ਇਸ ਤਰ੍ਹਾਂ ਦੇ ਆ ਮੈਂ ਭਰਿਆ ਹੋਇਆ ਤੇ ਦੂਜਾ ਭਰਨਾ ਹਾਲੇ। ਇਸ ਤਰ੍ਹਾਂ ਦੇ ਤੁਸੀਂ ਵੀ ਰੱਖੋ ਜੀ। ਇਹ ਪਾਣੀ ਜਿਹੜਾ ਪੰਛੀਆਂ ਵਾਸਤੇ ਜ਼ਰੂਰ ਰੱਖੋ, ਆਪਣੇ ਘਰ ਦੀਆਂ ਛੱਤਾਂ ਤੇ ਰੱਖੋ, ਕੰਧਾਂ ਤੇ ਰੱਖੋ, ਬਾਹਰ ਜਿਵੇਂ ਆਪਣਾ ਬਾਉਂਡਰੀਜ਼ ਵਾਲ ਹੁੰਦੀਆਂ ਨੇ ਜਿਹੜੀਆਂ ਘਰ ਦੀਆਂ, ਉੱਥੇ ਰੱਖੋ, ਤਾਂ ਜੋ ਇਹ ਜਿਹੜੇ ਪੰਛੀ ਨੇ ਉਹ ਵੀ ਪਾਣੀ ਪੀ ਸਕਣ। ਸੋ ਇੰਨਾ ਕੁ ਮੇਰਾ ਮੈਸੇਜ ਹੈ, ਸਾਰੇ ਜ਼ਰੂਰ ਇੱਥੇ ਗੌਰ ਕਰਿਓ। ਮੈਂ ਵੀ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਮੇਰੇ ਤੋਂ ਰੁੱਖ ਲਗਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ 2-3 ਸਾਲਾਂ ਦੇ ਵਿੱਚ ਜਿਹੜਾ ਆਪਾਂ ਆਪਣੇ ਤੋਂ ਨੁਕਸਾਨ ਹੋਇਆ ਜੀ ਰੁੱਖਾਂ ਦਾ, ਉਹ ਆਪਾਂ ਪੂਰਾ ਕਰਨ ਦੀ ਕੋਸ਼ਿਸ਼ ਕਰ ਸਕੀਏ, ਉਹਦੀ ਭਰਪਾਈ ਕਰ ਸਕੀਏ ਜੀ। ਸੋ ਤੁਸੀਂ ਵੀ ਕੋਸ਼ਿਸ਼ ਕਰਿਓ। ਤੇ ਨੰਬਰ 2, ਇਹ ਨਾ ਪੰਛੀਆਂ ਵਾਸਤੇ ਜ਼ਰੂਰ ਤੁਸੀਂ ਪਾਣੀ ਰੱਖਿਆ ਕਰੋ ਜੀ। ਸੋ ਆਪਾਂ ਨੂੰ ਕਿਤੇ ਨਾ ਕਿਤੇ ਅਸੀਸਾਂ ਦੇ ਕੇ ਜਾਂਦੇ ਨੇ। ਸੋ ਜੇ ਕੁਛ ਮੇਰੇ ਤੋਂ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਜੀ। ਸੋ ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣ ਲਈ, ਜੁੜੇ ਰਹੋ ਜੀ।